ਜੈ ਪੀਰਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਫੇਸਬੁੱਕ ਤੇ ਪਹਿਲੀ ਵਾਰ, ਫੇਸਬੁੱਕ ਤੇ ਪਹਿਲੀ ਵਾਰ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਘਰ ਦੇ ਦਰਸ਼ਨ, ਜਿੱਥੇ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦਾ ਬਚਪਨ ਗੁਜ਼ਰਿਆ ਹੈ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਤਾ ਦੇ ਪਿਤਾ ਦੇ ਦਰਬਾਰ ਦੇ ਦਰਸ਼ਨ। ਜੁੜੇ ਰਹੋ, ਪੂਰੀ ਜਾਣਕਾਰੀ ਦੇਵਾਂਗੇ ਨਾਲ ਦੀ ਨਾਲ ਹੀ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਨਾਲ ਹੀ ਅੱਗੇ ਦਰਬਾਰ ਹੈ ਮਾਤਾ। ਲਓ ਜੀ ਸਰਕਾਰ ਜੀ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਪਿਤਾ ਦਾ, ਪਿਤਾ ਦੇ ਦਰਬਾਰ ਦੇ ਦਰਸ਼ਨ ਦੀਦਾਰੇ ਸੰਗਤ ਜੀ। ਜਨਾਬੇ ਲਾਈਦੀਨ, ਜਨਾਬੇ ਲਾਈਦੀਨ ਨਾਂ ਹੈ ਫਾਦਰ ਸਾਹਿਬ ਦਾ, ਲੱਖ ਦਾਤਾ ਲਾਲਾਂ ਵਾਲੇ ਸਰਕਾਰ ਸਾਹਿਬ ਦੇ ਪਿਤਾ ਜੀ ਦਾ ਦਰਬਾਰ ਹੈ। ਜਨਾਬੇ ਲਾਈਦੀਨ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਪਿਤਾ ਦਾ ਨਾਂ ਹੈ। ਉਹਨਾਂ ਦੇ ਦਰਬਾਰ ਦੇ ਦਰਸ਼ਨ ਕਰਿਓ ਸਜਦਾ ਸਲਾਮ। ਇਹ ਉਹ ਜਗ੍ਹਾ ਹੈ ਜਿੱਥੇ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦਾ ਬਚਪਨ ਗੁਜ਼ਰਿਆ ਹੈ। ਮਾਤਾ ਅੰਮਾ ਐਸਾ ਜੀ, ਅੰਮਾ ਆਸਾਂ ਜੀ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਤਾ ਜੀ ਦੇ ਦਰਬਾਰ ਦੇ ਦਰਸ਼ਨ ਵੀ ਕਰਾਵਾਂਗੇ। ਵੱਡੇ ਪਿਤਾ ਦੇ ਜਿਹੜੇ ਵੱਡੇ ਭਰਾ ਦੇ ਦਰਸ਼ਨ ਵੀ ਦਰਬਾਰੇ ਦੇ ਕਰਾਵਾਂਗੇ, ਉਹਨਾਂ ਦੇ ਦਰਬਾਰ ਦੇ ਵੀ। ਜੁੜੇ ਰਹੋ। ਇਹ ਦਰਬਾਰ ਪੈਂਦਾ ਮੁਲਤਾਨ ਜ਼ਿਲ੍ਹੇ ਦੇ ਵਿੱਚ, ਸਰਵਰ ਸ਼ਾਹ ਕੋਟ ਪਿੰਡ ਏ, ਉੱਥੇ ਦਰਬਾਰ ਹੈ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਤਾ ਦਾ, ਪਿਤਾ ਦਾ, ਵੱਡੇ ਭਰਾ ਦਾ। ਸੋ ਕਰਿਓ ਦਰਸ਼ਨ, ਕਰਿਓ ਦਰਸ਼ਨ ਸੰਗਤ ਜੀ, ਕਰਿਓ ਦਰਸ਼ਨ। ਇਸ ਤੋਂ ਬਾਅਦ ਆਪਾਂ ਮਾਤਾ ਦੇ ਦਰਬਾਰ ਤੇ ਲੈ ਚੱਲਨੇ ਆਂ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਤਾ ਦੇ ਦਰਬਾਰ ਤੇ। ਚਿਰਾਗ ਏ ਪੀਰ ਪਾਤਸ਼ਾਹ ਦੇ ਰੋਜ਼ੇ ਤੇ ਚਿਰਾਗ। ਕਰਿਓ ਦਰਸ਼ਨ। ਇੱਕ ਬੇਨਤੀ, ਵੀਡੀਓ ਸ਼ੇਅਰ ਕਰਨ ਵਾਲੇ ਅਲਖ ਲਾ ਦਿਓ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਬਚਪਨ ਵਾਲੀ ਥਾਂ ਤੇ ਇਹਨਾਂ ਦੇ ਮਾਤਾ ਪਿਤਾ ਦੇ ਸਦਕੇ ਦੇ ਉਹਨਾਂ ਦੇ ਰੋਜ਼ੇ ਤੇ ਦਰਸ਼ਨ ਦੀਦਾਰੇ ਨੇ। ਫੇਸਬੁੱਕ ਤੇ ਪਹਿਲੀ ਵਾਰ, ਪਹਿਲੀ ਵਾਰ ਫੇਸਬੁੱਕ ਤੇ ਦਰਸ਼ਨ ਦੀਦਾਰੇ ਹੋਏ ਨੇ। ਇਹ ਹੈ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ, ਪੀਰਾਂ ਦੇ ਪੀਰ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਤਾ ਦੇ ਦਰਬਾਰ ਦੇ। ਇਸ ਸਾਈਡ ਤੇ ਦਰਬਾਰ ਹੈ, ਇਹ ਰੋਜ਼ਾ ਹੈ, ਪਰਦਾ ਕੀਤਾ ਹੋਇਆ ਅੱਗੇ। ਅੰਦਰ ਸਿਰਫ ਤੇ ਸਿਰਫ ਲੇਡੀਜ਼ ਜਾ ਸਕਦੀ ਹੈ, ਜੈਂਟਸ ਨੂੰ ਅੰਦਰ ਜਾਣ ਤੇ ਮਨਾਹੀ ਹੈ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੀ ਜਨਨੀ ਹੈ, ਜਿਨ੍ਹਾਂ ਨੇ ਮ- ਪੀਰ ਪਾਤਸ਼ਾਹ ਨੂੰ ਜਨਮ ਦਿੱਤਾ ਹੈ, ਉਹਨਾਂ ਦਾ ਰੋਜ਼ਾ ਹੈ। ਘਰ ਦੇ ਦਰਸ਼ਨ ਨੇ, ਇੱਥੇ ਪੀਰ ਪਾਤਸ਼ਾਹ ਦਾ ਜਨਮ ਹੋਇਆ ਹੈ ਔਰ ਇੱਥੇ ਬਚਪਨ ਵੀ ਗੁਜ਼ਰਿਆ ਪੀਰ ਪਾਤਸ਼ਾਹ ਦਾ। ਔਰ ਇਹ ਕਰਮਾਂ ਵਾਲੀ ਜਗ੍ਹਾ ਹੈ, ਭਾਗਾਂ ਵਾਲੀ ਜਗ੍ਹਾ ਹੈ। ਵੱਡੇ ਭਾਗਾਂ ਵਾਲੇ ਲੋਕ ਹੋਣਗੇ ਜਿਹੜੇ ਇਸ ਜਗ੍ਹਾ ਨੂੰ ਸ਼ੇਅਰ ਕਰਨਗੇ, ਦੂਜੇ ਸਾਰੇ ਸੰਗਤ ਤੱਕ ਪਹੁੰਚਾਉਣਗੇ। ਸੋ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਇਸ ਮਾਤਾ ਪਿਤਾ ਦੇ ਰੋਜ਼ੇ ਤੇ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹਨਾਂ ਦਾ ਉਰਸ ਆ ਰਿਹਾ ਜਲਦੀ। ਮੁਲਤਾਨ ਸ਼ਹਿਰ ਦੇ ਵਿੱਚ ਸਖੀ ਸਰਵਰ ਸ਼ਾਹਕੋਟ ਦਰਬਾਰ ਪੈਂਦਾ ਹੈ। ਤੇ ਇਹ ਆ ਗਿਆ ਸਖੀ ਮਹਿਬੂਬ, ਸਖੀ ਸੁਲਤਾਨ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਵੱਡੇ ਭਾਈ ਦੇ ਦਰਸ਼ਨ ਦੀਦਾਰੇ, ਉਹਨਾਂ ਦੇ ਦਰਬਾਰ ਦੇ ਦਰਸ਼ਨ ਦੀਦਾਰੇ।
ਸਖੀ ਮਹਿਬੂਬ, ਸਖੀ ਸੁਲਤਾਨ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਪਿਆਰੇ ਭਾਈ ਵੱਡੇ ਭਰਾ ਦੇ ਦਰਸ਼ਨਦਾਰੇ। ਪਹਿਲਾਂ ਦਰਸ਼ਨਦਾਰੇ ਕਰਾਏ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਬਾਪੂ ਜੀ ਦੇ, ਮਾਤਾ ਆਸਾਂ ਜੀ ਦੇ, ਉਸ ਤੋਂ ਬਾਅਦ ਉਹਨਾਂ ਦੇ ਬ੍ਰਦਰ ਦੇ ਦਰਸ਼ਨ, ਵੱਡੇ ਭਰਾ ਦੇ ਦਰਸ਼ਨ। ਔਰ ਇਹ ਦਰਬਾਰ ਪੈਂਦਾ ਕਰੀਬ ਚਾਰ ਘੰਟੇ ਦਾ ਰਸਤਾ ਹੈ ਡੇਰਾ ਗਾਜ਼ੀ ਖਾਂ ਤੋਂ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦਾ ਜਿਹੜਾ ਮੇਨ ਦਰਬਾਰ ਹੈ ਡੇਰਾ ਗਾਜ਼ੀ ਖਾਂ, ਉਹ ਵੀ ਮੁਲਤਾਨ ਦੇ ਵਿੱਚ ਪੈਂਦਾ ਹੈ। ਵੱਡਾ ਦਰਬਾਰ ਹੈ ਜਿਹਨੂੰ ਵੱਡਾ ਨਿਗਾਹਾ ਪੈਂਦਾ ਹੈ। ਉੱਥੋਂ ਚਾਰ ਘੰਟਿਆਂ ਦਾ ਸਫ਼ਰ ਹੈ ਪਾਕਿਸਤਾਨ ਦੇ ਵਿੱਚ। ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਵੀ ਵੀਡੀਓ ਸ਼ੇਅਰ ਕਰਨਾ ਨਹੀਂ ਭੁੱਲਣਾ ਹੈ। ਜੈ ਪੀਰਾਂ ਦੀ ਲਿਖ ਲਿਖ ਤੇ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰਿਓ। ਜੈ ਪੀਰਾਂ ਦੀ। ਮਾਤਾ ਆਸਾਂ ਜੀ ਦਾ ਰੋਜ਼ਾ ਫਿਰ ਦੁਬਾਰਾ ਦਰਸ਼ਨ ਦਾਰੇ ਕਰਾ ਦਿੰਨੇ ਆ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੀ ਮਾਤਾ ਜੀ। ਹੁਣ ਕੋਈ ਕੋਈ ਰੂਹ ਹੋਏਗੀ ਜਿਹੜੀ ਇਸ ਵੀਡੀਓ ਨੂੰ ਸ਼ੇਅਰ ਨਹੀਂ ਕਰੇਗੀ। ਕਰਿਓ ਦਰਸ਼ਨ, ਘਰੇ ਬੈਠੇ ਲਿਓ ਲਾਹਾ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਈ ਬਾਪ ਨੂੰ ਪਿਆਰ ਦੇ ਕੇ, ਉਹਨਾਂ ਦੀ ਵੀਡੀਓ ਨੂੰ ਸ਼ੇਅਰ ਕਰਕੇ। ਸ਼ੇਅਰ ਕਰਨ ਦਾ ਮਕਸਦ ਵੀ ਆਹੀ ਹੈ ਵੀ ਹੋਰ ਸੰਗਤਾਂ ਨੂੰ ਦਰਸ਼ਨ ਹੋ ਜਾਣ ਘਰ ਬੈਠੇ, ਜਿਹੜੇ ਜਿਹੜੇ ਫੇਸਬੁੱਕ ਦੇ ਇਸ ਪੇਜ ਨਾਲ ਐਡ ਨਹੀਂ ਹੈ। ਆਹੀ ਮਕਸਦ ਹੈ, ਹੋਰ ਕੋਈ ਕਿਸੇ ਤਰ੍ਹਾਂ ਦਾ ਮਕਸਦ ਨਹੀਂ ਹੈ। ਜਿਹੜੇ ਜਿਹੜੇ ਵੀਰਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਵੱਡੇ ਦਰਬਾਰ ਤੋਂ, ਪੀਰ ਨਿਗਾਹਾ ਦਰਬਾਰ ਲੰਗਿਆਣਾ, ਬਾਘਾ ਪੁਰਾਣਾ, ਊਨਾ ਹਿਮਾਚਲ, ਮੁਲਤਾਨ ਦਰਬਾਰ ਤੋਂ, ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਜੈ ਪੀਰਾਂ ਦੀ ਲਿਖਦੇ ਤੇ ਵੀਡੀਓ ਨੂੰ ਸ਼ੇਅਰ ਕਰਿਓ। ਮਾਤਾ ਆਸਾਂ ਜੀ ਦਾ ਦਰਬਾਰ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਮਾਤਾ।